ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ YouTube channel Dandiwal boutique Tungwali ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਹੋਰ ਵੀਡੀਓ, ਜਿਸ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਆਪਾਂ heavy naap ਦੇ ਸੂਟ ਹੁੰਦੇ ਜਿਹੜੇ, ਉਹਨਾਂ ਦੀ ਕਟਾਈ ਕਿਸ ਤਰ੍ਹਾਂ ਕਰ ਸਕਦੇ ਹਾਂ। ਆਪਣੇ ਕੋਲੇ ਨਾਪ ਹੈਗਾ, ਦੇਖੋ, ਲੰਬਾਈ 45, ਘੇਰਾ 24, ਛਾਤੀ 24, ਕਮਰ 22 ਤੇ ਹਿੱਪ ਇਹਦੀ ਦੇਖੋ ਧਿਆਨ ਨਾਲ 26 ਹੈ ਤੇ ਘੇਰਾ 24 ਆ। ਆਪਾਂ ਜਿਹੜੀ ਕਟਾਈ ਕਰਨੀ ਹੁੰਦੀ ਆ, ਉਹ ਹਿੱਪ ਦੇ ਅਕੋਰਡਿੰਗ ਹੀ ਕਰਨੀ ਹੁੰਦੀ ਹੈ। ਜਦੋਂ ਆਪਾਂ ਘੇਰ ਰੱਖਣਾ ਹੁੰਦਾ ਤਾਂ ਆਪਾਂ ਹਿੱਪ ਦੇ ਹਿਸਾਬ ਨਾਲ ਰੱਖਣਾ ਹੁੰਦਾ। ਹਿੱਪ ਆਪਣੀ 26 ਹੈ ਤਾਂ ਆਪਾਂ 26 ਦੇ ਵਿੱਚ 3 ਇੰਚ ਪਲੱਸ ਕਰਕੇ ਕਟਾਈ ਕਰਾਂਗੇ। ਆਓ ਦੱਸਦੇ ਹਾਂ ਕਟਾਈ ਕਿਸ ਤਰ੍ਹਾਂ ਹੋਊਗੀ। ਹਾਂਜੀ, ਆ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਸ ਦੀ ਕਟਾਈ ਕਿਵੇਂ ਹੋਊਗੀ। ਦੇਖੋ, ਆਪਣੇ ਕੋਲੇ 5 ਮੀਟਰ ਕੱਪੜਾ ਸੀ। ਤੁਸੀਂ ਪਹਿਲਾਂ ਕਟਾਈ ਕਰਨ ਤੋਂ ਪਹਿਲਾਂ ਕੱਪੜਾ ਜਿਹੜਾ ਉਹ ਮਿਣ ਲੈਣਾਗਾ ਵੀ 5 ਮੀਟਰ ਹੈਗਾ ਪੂਰਾ ਜਾਂ ਨਹੀਂ। ਆਪਾਂ ਉਹਦੇ ਵਿੱਚੋਂ ਦੇਖੋ, ਜਿੰਨੀ ਆਪਣੀ ਕਮੀਜ਼ ਦੀ ਲੰਬਾਈ ਸੀ ਤਾਂ ਆਪਾਂ ਉਹਦੇ ਵਿੱਚ 3 ਇੰਚ ਪਲੱਸ ਕਰਕੇ ਜਿਹੜਾ ਕਮੀਜ਼ ਦਾ ਕੱਪੜਾ ਉਹ ਅੱਡ ਕਰ ਲਿਆ। ਦੇਖੋ, ਇਹ ਆਪਣਾ ਕੱਪੜਾ ਲਾਹ ਲਿਆ ਆਪਾਂ, ਉਹਦੇ ਨਾਲ ਇਹ ਵਾਲਾ ਕੱਪੜਾ ਲਿਆ। ਦੇਖੋ, ਪਹਿਲਾਂ ਆਪਾਂ ਇਹਨੂੰ ਕੱਪੜੇ ਨੂੰ ਜਿਹੜਾ ਆਪਣਾ ਨਾਲੋਂ ਲਿਆ, ਆਪਾਂ ਇਹਨੂੰ ਸਾਈਡ ਤੇ ਕਰ ਦਾਂਗੇ। ਬਾਅਦ ਚ ਆਪਾਂ ਦੇਖਾਂਗੇ ਵੀ ਇਹਦੇ ਵਿੱਚੋਂ ਕੀ ਚੀਜ਼ ਆ ਜਿਹੜੀ ਉਹ ਨਿਕਲੂਗੀ। ਆਪਾਂ ਤੁਸੀਂ ਧਿਆਨ ਨਾਲ ਦੇਖੋ, ਆਪਣੀ ਕਮੀਜ਼ ਦਾ ਜਿਹੜਾ ਘੇਰ ਸੀਗਾ ਉਹ ਨੀਚੇ ਤੋਂ ਹੈਗਾ 24 ਇੰਚ ਤੇ ਉੱਪਰੋਂ ਜਿਹੜਾ ਹੈਗਾ ਹਿੱਪ ਹੈਗੀ ਆ, ਉਹ ਹੈਗੀ ਆ 26 ਇੰਚ। ਤਾਂ ਆਪਾਂ ਇਹਦਾ ਦੇਖੋ ਨਿਸ਼ਾਨ ਜਿਹੜੇ ਲਗਾਏ ਆ, ਆਪਾਂ ਲਗਾਇਆ 26 ਇੰਚ ਹੈਗਾ ਹਿੱਪ, ਤਾਂ ਆਪਾਂ 29 ਇੰਚ ਦੀ ਕਟਾਈ ਕਰੀਏ, 3 ਇੰਚ ਵੱਧ। ਇਹ ਆਪਾਂ ਕੱਪੜਾ ਜਿਹੜਾ ਇਹ ਸਾਈਡ ਤੇ ਰੱਖ ਦੇਣਾ। ਆਪਾਂ ਇੱਕ ਸਾਈਡ ਤੋਂ ਹੀ ਕੱਟਿਆ, ਦੇਖੋ ਇੱਕ ਸਾਈਡ ਬੰਦ ਆ ਇਹਦੀ। ਹੁਣ ਆਪਾਂ ਇਹਦੇ ਚੋਂ ਪਹਿਲਾਂ ਇਹਨੂੰ ਦੇਖਾਂਗੇ ਵੀ ਆਪਾਂ ਸਲਵਾਰ ਦੀ ਜਿਹੜੀ ਲੰਬਾਈ ਆ, ਆਪਣੀ ਦੀ ਸਲਵਾਰ ਦੀ ਲੰਬਾਈ 37 ਇੰਚ ਆ। ਆਪਾਂ ਇਹਨੂੰ ਮਿਣਨਾਗਾ ਵੀ ਇਹਦੀ ਆਪਾਂ ਕਟਾਈ ਕਿਸ ਤਰ੍ਹਾਂ ਕਰੀਏ ਵੀ ਆਪਣਾ ਜਿਹੜਾ ਕੱਪੜਾ ਉਹ ਪੂਰਾ ਆ ਜੇ। ਪਹਿਲਾਂ ਆਪਾਂ ਦੇਖੋ ਨਿਸ਼ਾਨ ਲਗਾ ਲੈਣੇ ਆ, ਨਾਰਮਲ ਆਪਾਂ ਨਿਸ਼ਾਨ ਲਗਾਉਣੇ ਹੈਗੇ ਡਬਲ ਫੋਲਡ ਕਰਕੇ ਕੱਪੜੇ ਦੇ। ਦੂਜੀ ਸਾਈਡ ਤੋਂ ਲਗਾਉਣੇ ਆ, ਇੱਧਰ ਥੋੜਾ ਜਿਹਾ ਕਾਣ ਹੈਗਾ ਇਧਰਲੀ ਸਾਈਡ ਤੋਂ। ਡਬਲ ਫੋਲਡ ਹੈਗਾ ਕੱਪੜਾ ਇਹ, ਇਹਨੂੰ ਆਪਾਂ ਇਸ ਤਰ੍ਹਾਂ ਫੋਰ ਫੋਲਡ ਕਰ ਲੈਣਾ ਤੇ ਆਪਾਂ ਫਿਰ ਨਿਸ਼ਾਨ ਲਗਾ ਲੈਣੇ ਆ। ਆਪਣੀ ਬਾਜੂ ਦੀ ਲੰਬਾਈ ਹੈਗੀ 18.5 ਇੰਚ ਦਾ ਆਪਾਂ 20 ਇੰਚ ਲਾਇਆ। ਦੇਖੋ, ਤੁਸੀਂ ਦੇਖੋ ਕੀ ਕਰਨਾ, ਜੇ ਆਪਣੀ ਸਲਵਾਰ ਦੀ ਲੰਬਾਈ ਪੂਰੀ ਨਾ ਹੁੰਦੀ ਹੋਵੇ ਤਾਂ ਆਪਾਂ ਜਿਹੜਾ ਬਾਜੂ ਦੇ ਵਿੱਚ ਜੁਆਇੰਟ ਪਾ ਕੇ ਜਾਂ ਕੋਈ ਡਿਜ਼ਾਈਨ ਪਾ ਕੇ ਇਹਦੀ ਲੰਬਾਈ ਹੈ ਜਿਹੜੀ ਉਹ ਪੂਰੀ ਕਰ ਦਾਂਗੇ, ਕਿਉਂਕਿ ਆਪਣੇ ਕੋਲ ਇੱਕ ਕੱਪੜਾ ਪਿਆ ਗਾ ਸਾਈਡ ਤੇ। ਤਾਂ ਆਪਾਂ ਇਹਦੇ ਲਈ ਜਿਹੜੀ ਬਾਜੂ ਦੀ ਕਟਾਈ ਹੈਗੀ ਉਹ ਆਪਾਂ ਕਰਾਂਗੇ। ਆਪਣੀ ਬਾਜੂ ਤਿਆਰ ਹੈਗੀ 18 ਇੰਚ ਦੀ, ਤਾਂ ਆਪਾਂ 4 ਇੰਚ ਘਟਾ ਕੇ ਕਟਾਈ ਕਰ ਲਾਂਗੇ, 14 ਇੰਚ। ਹਾਂਜੀ, ਹੁਣ ਆਪਾਂ ਕਰ ਲਾਂਗੇ ਬਾਜੂ ਦੀ ਕਟਾਈ। ਬਾਜੂ ਦੀ ਕਟਾਈ ਕਰਾਂਗੇ ਆਪਾਂ 15 ਇੰਚ ਤੇ, ਕਿਉਂਕਿ ਇਹਦੇ ਵਿੱਚ ਆਪਾਂ ਡਿਜ਼ਾਈਨ ਪਾ ਦਾਂਗੇ ਤਾਂ ਆਪਣੀ ਬਾਜੂ ਦੀ ਜਿਹੜੀ ਲੰਬਾਈ ਆ ਉਹ ਪੂਰੀ ਹੋ ਜਾਊਗੀ।
ਇੱਥੇ ਆਪਾਂ ਇਹਦੇ 'ਚ ਜੁਆਇੰਟ ਪਾ ਕੇ ਇਹਦੇ ਉੱਪਰ ਕੋਈ ਡਿਜ਼ਾਈਨਿੰਗ ਬਣਾ ਲਾਂਗੇ। ਹੁਣ ਆਪਾਂ ਕਟਾਈ ਕਰਾਂਗੇ ਸਲਵਾਰ ਦੀ। ਸਲਵਾਰ ਦੀ ਕਟਾਈ ਦੇਖੋ ਤੁਸੀਂ ਧਿਆਨ ਨਾਲ ਵੀ ਆਪਾਂ ਕਿਸ ਤਰ੍ਹਾਂ ਕਰਨੀ ਹੈ। ਦੇਖੋ, ਆਪਣੀ ਕਮੀਜ਼ ਦੇ ਨਾਲੋਂ ਨਾ ਤਾਂ ਗੋਡੇ ਲਏ ਹੈਗੇ ਆਪਾਂ ਜਿਹੜੇ ਗੋਡੇ ਪਾਉਣੇ ਹੁੰਦੇ ਆ, ਤੇ ਨਾ ਹੀ ਉਹਦੇ ਨਾਲੋਂ ਬਾਹਾਂ ਲਈਆਂ ਸੀ। ਬਾਹਾਂ ਆਪਾਂ ਲਾਹ ਲਈਆਂ। ਹੁਣ ਆਪਾਂ ਇਹਦੇ ਵਿੱਚੋਂ ਨੈਤ ਜਿਹੜਾ ਕੱਪੜਾ ਬਚ ਗਿਆ, ਇਹਦੇ ਚੋਂ ਆਪਾਂ ਕਮੀਜ਼ ਦੇ ਜਿਹੜੇ ਗੋਡੇ, ਸਲਵਾਰ ਦੇ ਗੋਡੇ ਕੱਢਣੇ ਆ ਨਾਲੇ ਤਾਂ, ਤੇ ਨਾਲੇ ਆਪਾਂ ਇਹਦੇ ਚੋਂ ਕੁੰਦਿਆਂ ਦੀ ਕਟਾਈ ਕਰਨੀ ਹੈਗੀ। ਹੁਣ ਆਪਾਂ ਇਹਨੂੰ ਕੱਪੜੇ ਨੂੰ ਖੋਲ ਕੇ ਇਹਨੂੰ ਡਬਲ ਫੋਲਡ ਕਰਨਾਗਾ। ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ ਡਬਲ ਫੋਲਡ ਕਰਕੇ ਕੱਪੜਾ ਹੋ ਗਿਆ ਡਬਲ ਫੋਲਡ। ਚੰਗੀ ਤਰ੍ਹਾਂ ਇਹਨੂੰ ਕਰ ਲੈਣਾ, ਸੈੱਟ ਕਰ ਲਓ ਇਹਨੂੰ। ਕੰਨੀ ਦਾ ਵੀ ਧਿਆਨ ਰੱਖਿਆ ਕਰੋ, ਜਿਹੜੀ ਕੰਨੀ ਹੁੰਦੀ ਆ ਉਹ ਲਾਹ ਦਿਆ ਕਰੋ। ਇੱਥੋਂ ਆਪਾਂ ਇਹਨੂੰ ਇੱਕੋ ਜਿਹਾ ਕਰਕੇ ਹੁਣ ਆਪਾਂ ਇਹਦੇ ਜਿਹੜੇ ਗੋਡੇ ਹੈਗੇ ਉਹਨਾਂ ਦੀ ਕਟਾਈ ਕਰਨੀ ਹੈ। ਪਹਿਲਾਂ ਇੱਕ ਸਾਈਡ ਤੋਂ ਲਾਵਾਂਗੇ। ਦੇਖੋ, ਕੱਪੜਾ ਡਬਲ ਫੋਲਡ ਕਰਿਆ, ਧਿਆਨ ਨਾਲ ਦੇਖੋ ਇਹਨੂੰ। ਡਬਲ ਫੋਲਡ ਕਰਨ ਤੋਂ ਬਾਅਦ ਆਪਾਂ ਇੱਥੋਂ ਨਿਸ਼ਾਨ ਲਗਾ ਲੈਣੇ ਆ 12-12 ਇੰਚ ਦੇ। ਇੱਕ ਸਾਈਡ ਤੋਂ 12 ਇੰਚ ਦਾ ਆਪਾਂ ਨਿਸ਼ਾਨ ਲਗਾ ਲੈਣਾ। ਇਹ ਆਪਣੇ ਗੋਡੇ ਹੋ ਜਾਣਗੇ ਸਲਵਾਰ ਦੇ। ਲੰਬਾਈ ਹੈਗੀ ਹੈ ਸਲਵਾਰ ਦੀ 37 ਇੰਚ, ਤਾਂ ਆਪਾਂ 33 ਇੰਚ ਦੀ ਕਟਾਈ ਕਰਾਂਗੇ ਗੋਡਿਆਂ ਦੀ। ਇਸ ਤਰ੍ਹਾਂ ਇੱਥੋਂ ਕਟਾਈ ਹੋਊਗੀ 33 ਇੰਚ। ਇਹ heavy naap ਦਾ ਸੂਟ ਆ ਆਪਣਾ। ਹੁਣ ਆਪਾਂ ਇਹਦੇ ਗੋਡੇ ਆ ਜਿਹੜੇ ਉਹ ਵੱਖ ਕਰ ਲੈਣੇ ਆ। ਇਹ ਹੋ ਗਏ ਆਪਣੇ ਸਲਵਾਰ ਦੇ ਗੋਡੇ। ਦੇਖੋ, ਵੱਧ ਕੱਪੜਾ ਜਿਹੜਾ ਉਹ ਆਪਾਂ ਨੀਚੇ ਤੋਂ ਰੱਖ ਕੇ ਨਿਸ਼ਾਨ ਲਗਾ ਲਿਆ ਸੀ, ਤਾਂ ਆਪਾਂ ਇਹਨੂੰ ਕਟਿੰਗ ਕਰ ਦੇਣਾ। ਹੁਣ ਆਪਣੇ ਸਲਵਾਰ ਦੇ ਕੁੰਦਿਆਂ ਦੀ ਕਟਾਈ ਕਰਨੀ ਆਪਾਂ। ਜਿਹੜਾ ਕੱਪੜਾ ਬਚ ਗਿਆ, ਹੁਣ ਆਪਾਂ ਇਹਦੇ ਵਿੱਚੋਂ ਕੁੰਦਿਆਂ ਦੀ ਕਟਾਈ ਕਰਾਂਗੇ। ਸਭ ਤੋਂ ਪਹਿਲਾਂ ਇਹਨੂੰ ਇੱਕੋ ਜਿਹਾ ਕਰ ਲਓ। ਇੱਥੋਂ ਦੇਖੋ, ਇਹ ਇੱਕੋ ਜਿਹਾ ਹੋ ਜਾਊਗਾ। ਹਾਂਜੀ, ਹੁਣ ਆਪਾਂ ਇਹਦੀ ਕੰਨੀ ਹੈ ਜਿਹੜੀ, ਦੇਖੋ, ਜਿੰਨੀ ਆਪਣੀ ਸਿਲਾਈ ਦੇ ਵਿੱਚ ਆ ਜਾਊ ਓਨੀ ਆਪਾਂ ਰੱਖ ਲੈਣੀ ਹੈ। ਦੂਜੇ ਦੀ ਆਪਾਂ ਕੰਨੀ ਦੀ ਜਿਹੜੀ ਕਟਿੰਗ ਆ ਉਹ ਕਰ ਦੇਣੀ ਆ। ਪ੍ਰਿੰਟ ਸੂਟਾਂ ਦੀ ਕੰਨੀ ਹੈ ਜਿਹੜੀ ਉਹ ਜ਼ਿਆਦਾ ਵੱਡੀ ਆਉਂਦੀ ਹੁੰਦੀ ਹੈ। ਦੇਖੋ, ਇਹਦੀ ਕੰਨੀ ਦੀ ਚੌੜਾਈ ਹੈਗੀ 1 ਇੰਚ, ਤਾਂ ਆਪਾਂ ਇਹਦੀ ਪਹਿਲਾਂ ਹੀ ਉਹ ਕਰ ਦਾਂਗੇ ਕਟਾਈ।
ਜੇ ਕੰਨੀ ਰਹਿ ਜਾਂਦੀ ਹੈ ਤਾਂ ਆਪਣੇ ਸੂਟ ਦੀ ਸਿਲਾਈ ਹੈ ਜਿਹੜੀ ਉਹ ਖਰਾਬ ਹੋ ਜਾਂਦੀ ਆ, ਉਹ ਦਿਖਣ ਲੱਗ ਜਾਂਦੀ ਹੈ ਸਲਵਾਰ ਦੇ ਵਿੱਚ ਦੀ। ਦੇਖੋ, ਇਸ ਤਰ੍ਹਾਂ ਕਟਾਈ ਕਰ ਲੈਣੀ ਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਸੈੱਟ ਕਰਕੇ ਜਿਹੜਾ ਇਹ ਕੱਪੜਾ ਬਚਿਆ ਇਹ ਚੋਂ ਕੁੰਦਿਆਂ ਦੀ ਕਟਾਈ ਕਰ ਦਾਂਗੇ। ਸਲਵਾਰ ਹਲਕੀ ਜ਼ਰੂਰ ਬਣਦੀ ਹੈਗੀ, ਫਿਰ ਆਪਾਂ ਕੱਪੜਾ ਵੀ ਕਿੱਥੋਂ ਪੂਰਾ ਕਰੀਏ 5 ਮੀਟਰ ਦੇ ਵਿੱਚੋਂ ਤਾਂ ਇੰਨੀ ਕੁ ਬਣਦੀ ਹੈ। ਦੇਖੋ, ਆਪਾਂ ਲਗਾਉਣਾ ਪਹਿਲਾਂ ਨਿਸ਼ਾਨ ਇੱਕ ਸਾਈਡ ਤੋਂ 33 ਇੰਚ, 33 ਇੰਚ ਦੀ ਆਪਾਂ ਕਟਾਈ ਕਰੀ ਸੀ ਗੋਡਿਆਂ ਦੀ, ਤਾਂ ਆਪਾਂ ਸੇਮ ਉਵੇਂ ਕਟਾਈ ਕਰਨੀ ਹੈਗੀ। 2.5 ਇੰਚ ਇੱਧਰ ਨੂੰ ਨਿਸ਼ਾਨ ਲਗਾਉਣਾ, ਇੱਧਰਲੀ ਸਾਈਡ ਤੋਂ ਨਹੀਂ ਲਗਾਉਣਾ ਆਪਾਂ ਆਸਨ ਦਾ ਨਿਸ਼ਾਨ ਨਹੀਂ ਲਗਾਉਣਾ, ਆਪਾਂ ਦੂਜੀ ਸਾਈਡ ਤੋਂ ਲਗਾਵਾਂਗੇ ਕੁੰਦੇ ਦੀ ਲੰਬਾਈ ਦਾ ਨਿਸ਼ਾਨ। ਹਾਂਜੀ, ਦੇਖੋ, ਇੱਧਰਲੀ ਸਾਈਡ ਤੋਂ ਆਪਾਂ ਲਗਾ ਲੈਣਾਗਾ 33 ਇੰਚ। ਇੱਥੋਂ ਆਪਾਂ ਲਗਾਵਾਂਗੇ 2.5 ਇੰਚ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਇਹਨੂੰ ਆਹ ਨਿਸ਼ਾਨ ਉੱਪਰ ਰੱਖ ਕੇ, ਇਧਰੋਂ ਇਹਦੇ ਉੱਪਰ ਰੱਖ ਕੇ ਆਪਾਂ ਇਹਨਾਂ ਨੂੰ ਮਿਲਾ ਲੈਣਾਗਾ। ਧਿਆਨ ਨਾਲ ਦੇਖੋ, ਇਹਦੀ ਜਿਹੜੀ ਝੋਲੀ ਹੈਗੀ ਉਹ 10 ਇੰਚ ਦੀ ਆ। ਇਹ ਬਚਿਆ ਕੱਪੜਾ ਜਿਹੜਾ 8 ਇੰਚ ਦਾ, ਆਪਾਂ 2 ਇੰਚ ਦੀ ਝੋਲੀ ਹੈ ਜਿਹੜੀ ਇਹਦੇ ਵਿੱਚੋਂ ਕੱਢਾਂਗੇ। ਹੁਣ ਆਪਾਂ ਇਹਦੀ ਕਟਾਈ ਹੈ ਜਿਹੜੀ ਉਹ ਕਰ ਲੈਣੀ ਆ। ਇਹ ਦੇਖੋ, ਆਪਣੇ ਕੁੰਦਿਆਂ ਦੀ ਜਿਹੜੀ ਕਟਾਈ ਹੋ ਗਈ। ਹੁਣ ਆਪਾਂ ਇਹਦੇ ਜਿਹੜਾ ਆਸਨ ਆ ਉਹ ਕੱਢਣਾਗਾ, ਜਿਹਨੂੰ ਆਪਾਂ ਝੋਲੀ ਵੀ ਕਹਿ ਦਿੰਨੇ ਆ। ਹੁਣ ਇਹਨੂੰ ਤੁਸੀਂ ਸੈੱਟ ਕਰਕੇ ਰੱਖਣਾ, ਦੇਖੋ ਇਸ ਤਰ੍ਹਾਂ ਇਹਦੇ ਉੱਪਰ ਇਧਰੋਂ ਕਰੀਜ਼ ਦੇ ਹਿਸਾਬ ਨਾਲ ਇਹਨੂੰ ਸਹੀ ਕਰਕੇ ਰੱਖ ਲਓ, ਇਧਰੋਂ ਵੀ ਸਹੀ ਹੋਣਾ ਚਾਹੀਦਾ ਤੇ ਇਹਨੂੰ ਜਮਾ ਸੈੱਟ ਕਰਕੇ ਹੁਣ ਆਪਾਂ ਇੱਥੋਂ ਜਿਹੜਾ ਇਹਦਾ ਆਸਨ ਆ ਉਹ ਕੱਢ ਦੇਣਾਗਾ। ਆਸਨ ਦੇਖੋ, ਇਹਨਾਂ ਦਾ ਆਸਨ ਹੈਗਾਗਾ 12 ਇੰਚ, 11 ਇੰਚ ਸੌਰੀ, ਤਾਂ ਆਪਾਂ 11.5 ਦੀ ਕਟਾਈ ਕਰਾਂਗੇ। ਅੱਧਾ ਇੰਚ ਵੱਧ ਹੀ ਰੱਖਾਂਗੇ ਬਸ, ਦੇਖੋ ਇੰਨਾ। ਹੁਣ ਆਪਾਂ ਇਹਦਾ ਆਸਨ ਜਿਹੜਾ ਉਹ ਕੱਢ ਦਾਂਗੇ। ਵੈਸੇ ਤਾਂ 1 ਇੰਚ ਵੱਧ ਰਹਿੰਦਾ ਹੁੰਦਾ, ਪਰ ਆਪਾਂ ਥੋੜਾ ਜਿਹਾ ਛੋਟਾ ਕਰਾਂਗੇ ਆਸਨ। ਉਹਨਾਂ ਨੇ ਕਿਹਾ ਸੀ ਵੀ ਥੋੜਾ ਜਿਹਾ ਵੱਡਾ ਹੈ ਸਾਡੀ ਸਲਵਾਰ ਦਾ ਜਿਹੜਾ ਆਸਨ ਆ, 12 ਇੰਚ ਸੀ, 11 ਇੰਚ ਸੀਗਾ, ਤਾਂ ਆਪਾਂ ਅੱਧਾ ਇੰਚ ਘੱਟ ਕਰਤਾ। ਦੇਖੋ, ਇਹ ਹੋ ਗਈ ਆਪਣੇ ਸਲਵਾਰ ਦੇ ਜਿਹੜੇ ਕੁੰਦੇ ਆ ਉਹਨਾਂ ਦੀ ਕਟਾਈ। ਹੁਣ ਆਪਾਂ ਇਹਦੇ ਵਿੱਚ ਸਾਰੇ ਇਹ ਰੱਖਾਂਗੇ, ਦੇਖੋ। ਹਾਂਜੀ, ਦੇਖੋ, ਇਹ ਹੋ ਗਏ ਸਲਵਾਰ ਦੇ ਗੋਡੇ ਤੇ ਕੁੰਦੇ। ਹੁਣ ਜਿਹੜਾ ਇਹ ਸਾਈਡ ਤੋਂ ਕੱਪੜਾ ਬਚਿਆ ਸੀ, ਆਪਾਂ ਇਹਦੇ ਵਿੱਚੋਂ ਕਰਨੀ ਹੈ ਬੈਲਟ ਦੀ ਕਟਿੰਗ। ਬੈਲਟ ਦੇਖੋ, ਆਪਾਂ ਲੰਬਾਈ 'ਚ ਰੱਖਦੇ ਹੁੰਨੇ ਆ, ਲੰਬਾਈ 'ਚ ਜਿੰਨਾ ਹੋਵੇ ਉਹਦੇ ਵਿੱਚ 1.5 ਇੰਚ ਪਲੱਸ ਕਰਕੇ ਰੱਖਦੇ ਹੁੰਨੇ ਆ ਤੇ ਚੌੜਾਈ 'ਚ ਰਹੂਗੀ 7.5 ਇੰਚ ਬੈਲਟ।
ਆਪਣੀ ਬੈਲਟ ਜਿਹੜੀ ਹੈਗੀ ਹੈਗੀ ਤਿਆਰ, ਇਹਨਾਂ ਦੀ 28 ਇੰਚ ਦੀ ਬੈਲਟ ਤਿਆਰ ਹੈਗੀ। ਹਾਂਜੀ, ਹੁਣ ਆਪਾਂ ਕਟਾਈ ਕਰਾਂਗੇ ਬੈਲਟ ਦੀ। ਬੈਲਟ ਆਪਾਂ ਚੌੜਾਈ 'ਚ ਰੱਖਣੀ ਆ 7.5 ਇੰਚ। ਪਹਿਲਾਂ ਆਪਾਂ 7 ਇੰਚ ਦੀ ਕਟਾਈ ਕਰਦੇ ਹੁੰਦੇ ਸੀ, ਫਿਰ ਆਪਾਂ ਕਈ ਵਾਰ ਫੋਲਡ ਜ਼ਿਆਦਾ ਹੋ ਜਾਂਦਾ ਤਾਂ ਆਪਾਂ 7.5 ਦੀ ਕਰ ਲੈਂਦੇ ਆ। 7.5 ਦੀ ਰੱਖ ਲਿਆ ਕਰੋ ਬੈਲਟ ਦੀ ਜਿਹੜੀ ਚੌੜਾਈ ਹੁੰਦੀ ਹੈ ਇਸ ਤਰ੍ਹਾਂ। ਹੁਣ ਆਪਾਂ ਇਹਦੀ ਲੰਬਾਈ ਹੈ ਜਿੰਨੀ ਆਪਣੀ ਬੈਲਟ ਹੈਗੀ ਹੈਗੀ 28 ਇੰਚ ਦੀ, ਤਾਂ ਆਪਾਂ 29 ਦੀ ਕਟਾਈ ਕਰਾਂਗੇ, 1 ਇੰਚ ਵੱਧ। ਇੱਥੋਂ ਰੱਖਾਂਗੇ 7.5 ਇੰਚ। ਹੁਣ ਆਪਾਂ ਇਹਦੀ ਕਟਾਈ ਹੈ ਜਿਹੜੀ ਕਰ ਦੇਣੀ ਆ। ਇਹ ਹੋ ਗਈ ਆਪਣੀ ਬੈਲਟ ਦੀ ਕਟਿੰਗ। ਸੂਟ ਦੀ ਕੱਟ ਆ ਜਿਹੜੀ ਆਉਂਦੀ ਤਾਂ 5 ਮੀਟਰ ਦੀ ਆ, ਪਰ ਕੋਸ਼ਿਸ਼ ਕਰਿਆ ਕਰੋ ਵੀ ਜੇ heavy ਨਾਪ ਦਾ ਸੂਟ ਬਣਾਉਣਾ ਤਾਂ ਜਿਹੜੀ ਸੂਟ ਦੀ ਕੱਟ ਆ ਉਹ 5.5 ਮੀਟਰ ਦੀ ਹੋਵੇ, ਤਾਂ ਉਹ ਆਸਾਨੀ ਨਾਲ ਜਿਹੜਾ ਸੂਟ ਬਣ ਜਾਂਦਾਗਾ। ਨਹੀਂ ਤਾਂ ਆਪਾਂ ਨੂੰ ਬਹੁਤ ਦਿੱਕਤ ਆਉਂਦੀ ਹੈਗੀ, ਬਹੁਤ ਤਰੀਕਾ ਵਰਤ ਕੇ ਜਿਹੜੇ ਸੂਟ ਦੀ ਕਟਾਈ ਕਰਨੀ ਪੈਂਦੀ ਹੈ, ਫੇਰ ਕਿਤੇ ਜਾ ਕੇ ਕੱਪੜਾ ਪੂਰਾ ਆਉਂਦਾਗਾ। ਹੁਣ ਆਪਾਂ ਦੇਖੋ ਬਾਹਾਂ ਦੀ ਜਿਹੜੀ ਆਪਾਂ ਕਟਾਈ ਆ ਉਹ ਘੱਟ ਕੀਤੀ ਤਾਂ ਆਪਣੀ ਸਲਵਾਰ ਆ ਜਿਹੜੀ ਉਹ ਥੋੜੀ ਨਾਰਮਲ ਬਣ ਗਈ, ਨਾ ਜ਼ਿਆਦਾ ਹਲਕੀ ਨਾ ਜ਼ਿਆਦਾ ਭਾਰੀ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਜੁਆਇੰਟ ਪਊਗਾ ਉਹ ਵੀ ਆਪਾਂ ਕਿਸੇ ਹਿਸਾਬ ਤੇ ਪੂਰਾ ਕਰਾਂਗੇ ਬਾਂਹ ਦੇ ਵਿੱਚ। ਦੇਖੋ ਇਹ ਕੱਪੜਾ ਬਚਿਆ ਜਿਹੜੇ ਇਹਨਾਂ 'ਚ ਗਲਾ ਵਗੈਰਾ ਅਟੈਚ ਹੋ ਜਾਊਗਾ, ਤੇ ਇਹ ਵਾਲਾ ਕੱਪੜਾ ਜਿਹੜਾ ਆਪਾਂ ਬਾਜੂ ਦੇ ਅੱਗੇ ਲਗਾ ਕੇ ਇਹਦਾ ਡਿਜ਼ਾਈਨ ਬਣਾ ਦਾਂਗੇ ਕੋਈ ਇਸ ਤਰ੍ਹਾਂ ਇਹਨੂੰ ਅਟੈਚ ਕਰਕੇ। ਇਹ ਹੋ ਗਈ ਆਪਣੀ ਬਾਜੂ ਤੇ ਇਹ ਹੋ ਗਈ ਆਪਣੀ ਕਮੀਜ਼। ਹੁਣ ਆਪਾਂ ਇਹਦੇ ਉੱਪਰ ਨਿਸ਼ਾਨ ਲਗਾ ਕੇ ਵੀ ਤੁਹਾਨੂੰ ਦੱਸਾਂਗੇ ਉਹ ਨਾਪ ਦੇ ਨਿਸ਼ਾਨ ਆ ਜਿਹੜੇ heavy ਨਾਪ ਦੇ ਉਹ ਕਿਸ ਤਰ੍ਹਾਂ ਲੱਗਦੇ ਆ। ਹਾਂਜੀ, ਦੇਖੋ ਹੁਣ ਆਪਾਂ ਜਿਹੜਾ ਕਮੀਜ਼ ਦਾ ਕੱਪੜਾ ਆਪਾਂ ਲਾਇਆ ਸੀ ਉਹਨੂੰ ਆਪਾਂ ਇਸ ਤਰ੍ਹਾਂ ਡਬਲ ਫੋਲਡ ਕਰਨਾਗਾ। ਸਾਰੇ ਨੂੰ ਹੀ ਇਸ ਤਰ੍ਹਾਂ ਡਬਲ ਫੋਲਡ ਕਰ ਲਿਓ। ਫਿਰ ਇਹਨੂੰ ਆਪਾਂ ਕਰਾਂਗੇ 4 ਫੋਲਡ। ਕਮੀਜ਼ ਦੇ ਵਿੱਚ ਆਪਾਂ ਜਿਹੜੀ ਕੰਨੀ ਆ ਉਹ ਨਾਲ ਹੀ ਲਾਹ ਲੈਂਦੇ ਆ, ਕਿਉਂਕਿ ਉਹ ਵਿੱਚ ਫੋਲਡ ਹੋ ਜਾਂਦੀ ਹੈਗੀ। ਜਦੋਂ ਵੀ ਆਪਾਂ ਘੇਰ ਵਗੈਰਾ ਫੋਲਡ ਕਰਦੇ ਆ ਤਾਂ ਵਿੱਚ ਫੋਲਡ ਹੋ ਜਾਂਦੀ ਆ। ਇਹਨੂੰ ਆਪਾਂ ਸਹੀ ਕਰਕੇ ਧਰ ਲੈਣਾ। ਤੁਸੀਂ ਦੇਖੋ ਇਹ ਸੂਟ 'ਚ ਕਾਣ ਵੀ ਹੈਗਾ ਹਲਕਾ ਹਲਕਾ, ਇਸ ਤਰ੍ਹਾਂ ਪੈਂਦਾ ਨਾ, ਦੇਖੋ ਝੋਲ ਜਿਹਾ ਪੈਂਦਾ ਹੋਵੇ ਜਦੋਂ, ਇਸ ਤੋਂ ਹੀ ਪਤਾ ਲੱਗਦਾ ਹੁੰਦਾ ਵੀ ਇਹਦੇ ਵਿੱਚ ਕਾਣ ਵੀ ਆ। ਇਹਨੂੰ ਆਪਾਂ ਕੱਢ ਲਾਂਗੇ, ਸਹੀ ਕਰਕੇ ਰੱਖਾਂਗੇ, ਸੈੱਟ ਕਰਕੇ। ਤੁਸੀਂ ਪ੍ਰੈਸ ਵੀ ਲਗਾ ਸਕਦੇ ਹੋ, ਪ੍ਰੈਸ ਨਾਲ ਵੀ ਇਹ ਸੈੱਟ ਹੋ ਜਾਂਦਾ। ਦੇਖੋ ਹੁਣ ਕੋਈ ਝੋਲ ਨਹੀਂ ਆਉਂਦਾ ਹੈਗਾ। ਆਪਾਂ ਇਹਨੂੰ ਸੈੱਟ ਕਰ ਲੈਣਾ ਗਾ ਇਸ ਤਰ੍ਹਾਂ। ਹਲਕਾ ਹਲਕਾ ਹੱਥ ਨਾਲ ਪ੍ਰੈਸ ਜਿਹਾ ਕਰ ਲਿਆ ਕਰੋ, ਫਿਰ ਜਿਹੜੀ ਇਹਦੀ ਵਿਚਾਲੇ ਵਾਲੀ ਕਰੀਜ਼ ਆ ਉਹ ਵੀ ਬਣ ਜਾਂਦੀ ਹੈਗੀ। ਹੁਣ ਆਪਾਂ ਇੱਕ ਸਾਈਡ ਨੂੰ ਐਦਾਂ ਲਿਆਉਣਾਗਾ, ਇਹਦੇ ਉੱਪਰ ਰੱਖ ਲਾਂਗੇ।
ਇਹ ਇੱਥੇ ਇਸ ਤਰ੍ਹਾਂ ਰੱਖ ਲੈਣਾ ਆਪਾਂ। ਇਧਰੋਂ ਆਹ ਵਾਲੀ ਦੇਖੋ, ਆਹ ਵਾਲੀ ਕੰਨੀ ਹੁੰਦੀ ਹੈ ਜਿਹੜੀ, ਇਹਨੂੰ ਇਸ ਤਰ੍ਹਾਂ ਸਹੀ ਕਰਕੇ ਰੱਖਣਾ ਹੁੰਦਾ। ਆਪਾਂ ਇਹਨਾਂ ਦੇ ਜਿਹੜੇ heavy ਨਾਪ ਦੇ ਸੂਟ ਹੁੰਦੇ ਹੈਗੇ, ਉਹਨਾਂ ਦੇ ਨਿਸ਼ਾਨ ਦੀ ਵੀਡੀਓ ਜਿਹੜੀ ਆਪਾਂ ਪਹਿਲਾਂ ਵੀ YouTube ਤੇ ਅਪਲੋਡ ਕਰੀ ਹੋਈ ਆ, ਤੁਸੀਂ ਉੱਥੋਂ ਜਾ ਕੇ ਵੀ ਚੈੱਕ ਕਰ ਸਕਦੇ ਹੋ। ਆਪਾਂ ਤੁਹਾਨੂੰ ਬਸ ਇਹਦੇ ਘੇਰੇ ਦਾ ਜ਼ਰੂਰ ਦੱਸਾਂਗੇ। ਨਿਸ਼ਾਨ ਆਪਾਂ ਪਹਿਲਾਂ ਲਗਾ ਲੈਣੇ ਹੈਗੇ ਵੀ ਕਿਸ ਤਰ੍ਹਾਂ ਲੱਗਣਗੇ। ਸਾਰੇ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਤੁਹਾਨੂੰ ਘੇਰੇ ਦਾ ਨਿਸ਼ਾਨ ਲਗਾਉਣਾ ਦੱਸਾਂਗੇ ਇਹਦਾ ਵੀ ਕਿਸ ਤਰ੍ਹਾਂ ਲੱਗੂਗਾ, ਕਿਉਂਕਿ ਇਹਨਾਂ ਦੀ ਹਿੱਪ ਹੈਗੀ ਜਿਹੜੀ 26 ਇੰਚ ਆ ਤੇ ਘੇਰ ਆ ਜਿਹੜਾ ਇਹਨਾਂ ਦਾ ਉਹ 24 ਇੰਚ ਆ। ਹਾਂਜੀ, ਦੇਖੋ, ਇਹਦੇ ਪਲੋਈ ਦੇ ਨਿਸ਼ਾਨ ਵੇਲੇ ਵੀ ਤੁਸੀਂ ਕੀ ਧਿਆਨ ਰੱਖਣਾਗਾ, ਜਿਵੇਂ heavy ਨਾਪ ਦਾ ਸੂਟ ਆ, ਆਪਣੀ ਜਿਹੜੀ ਹਿੱਪ, ਛਾਤੀ ਆ ਮਤਲਬ ਕਿ ਉਹ ਹੈਗੀ ਆ 24 ਇੰਚ ਤੇ ਕਮਰ ਹੈਗੀ ਇਹਨਾਂ ਦੀ 22 ਤੇ ਹਿੱਪ 26, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਤਾਂ ਆਪਾਂ ਇਹਦਾ ਜਿਹੜਾ ਪਲੋਈਆਂ ਦਾ ਗੈਪ ਹੁੰਦਾ ਇਹ ਵਾਲਾ, ਤਾਂ ਆਪਾਂ ਇਹਨਾਂ ਦਾ 4 ਇੰਚ ਰੱਖਿਆਗਾ। ਦੇਖੋ, ਨਾਰਮਲ ਆਪਾਂ 3.5 ਇੰਚ ਰੱਖਦੇ ਹੁੰਦੇ ਆ, ਤਾਂ ਆਪਾਂ ਇਹਨਾਂ ਦਾ 4 ਇੰਚ ਰੱਖਿਆ। ਇਹ ਵੀ ਤੁਸੀਂ ਧਿਆਨ ਰੱਖਣਾ ਜੇ heavy ਨਾਪ ਦਾ ਸੂਟ ਹੈਗਾ, ਜਿਵੇਂ 23 ਹੋ ਗਿਆ, 24 ਹੋ ਗਿਆ, 25 ਹੋ ਗਿਆ, ਛਾਤੀ ਜਿਹਦੀ 26 ਹੋ ਗਿਆ, ਤਾਂ ਉਹਦੇ ਲਈ ਤੁਸੀਂ 4 ਇੰਚ ਰੱਖਣਾ ਹੁੰਦਾਗਾ ਇਹ। ਤੇ ਇਹ ਜਿਹੜੀ ਸਾਈਡ ਵਾਲੀ ਹੈ, ਇਹ 2.25 ਜਾਂ 2.5। ਇਹ ਦੇਖੋ, ਆਪਾਂ ਹਿੱਪ ਦਾ ਨਿਸ਼ਾਨ ਆ ਜਿਹੜਾ ਉਹ ਸਹੀ ਲਗਾਇਆ ਹੈਗਾ ਜਮਾ 26 ਇੰਚ ਤੇ। ਤੇ ਘੇਰ ਇਹਨਾਂ ਦਾ ਹੈਗਾਗਾ, ਘੇਰ ਇਹਨਾਂ ਦਾ ਹੈਗਾਗਾ ਦੇਖੋ 24 ਇੰਚ। ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਲੈਣਾਗਾ। ਆਪਾਂ ਇੱਥੋਂ ਕਟਾਈ ਕਰ ਲਾਂਗੇ ਤਾਂ ਆਪਾਂ ਨੂੰ ਜੋ ਆਸਾਨੀ ਹੋਵੇ ਸਿਲਾਈ ਕਰਨ ਵੇਲੇ। 1.5 ਇੰਚ ਜਾਂ 2 ਇੰਚ ਤੁਸੀਂ ਵੱਧ ਰੱਖ ਸਕਦੇ ਹੋ। ਇੱਥੋਂ ਆਪਾਂ 24 ਇੰਚ ਦਾ ਨਿਸ਼ਾਨ ਲਗਾ ਲੈਣਾ ਤੇ ਇਹ ਵਾਲੇ ਨਿਸ਼ਾਨ ਨੂੰ ਇਹਦੇ ਨਾਲ ਮਿਲਾ ਲੈਣਾਗਾ। ਤੁਸੀਂ ਸਕੇਲ ਦੀ ਸਹਾਇਤਾ ਨਾਲ ਮਿਲਾ ਲੈਣਾ ਇਸ ਤਰ੍ਹਾਂ। ਦੇਖੋ, ਇਸ ਤਰ੍ਹਾਂ ਮਿਲਾ ਕੇ ਆਪਾਂ ਇਹਦੀ ਇੱਥੋਂ ਹਲਕੀ ਹਲਕੀ ਕਟਾਈ ਕਰਦੇ ਆਵਾਂਗੇ ਤੇ ਇਹ ਆਪਣੇ ਨਿਸ਼ਾਨ ਜਿਹੜੇ ਲੱਗ ਕੇ ਤਿਆਰ ਆ। ਪਲੋਈ ਵੀ ਇਹਨਾਂ ਦੀ 13.5 ਇੰਚ ਤੇ ਪਾਈ ਆ ਆਪਾਂ। ਜਿਹੜੇ heavy ਨਾਪ ਦੇ ਸੂਟ ਹੁੰਦੇ ਉਹਨਾਂ ਦੀ ਪਲੋਈ ਆ ਜਿਹੜੀ 13.5 ਇੰਚ ਤੇ ਹੀ ਪੈਂਦੀ ਆ। ਹਾਂਜੀ, ਜਿਵੇਂ ਆਪਾਂ ਤੁਹਾਨੂੰ ਦੱਸਿਆ, ਤੁਸੀਂ ਇਹ ਤਰੀਕਾ ਵਰਤ ਕੇ heavy ਨਾਪ ਦੇ ਸੂਟ ਆ ਜਿਹੜੇ ਉਹਨਾਂ ਦੀ ਕਟਾਈ ਕਰ ਸਕਦੇ ਹੋ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।